ਕੇਂਦਰੀ ਗ੍ਰਹਿ ਮੰਤਰੀ ਸ਼੍ਰੀ AmitShah ਜੀ ਨੂੰ ਪੱਤਰ ਲਿਖ ਕੇ ਲੋਕ ਸਭਾ ਮੈਂਬਰ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਸਿੱਖ ਸੰਗਤ ਲਈ KartarpurCorridor ਖੋਲ੍ਹਣ ਸਮੇਤ ਪਾਕਿਸਤਾਨ ਵਿਚਲੇ ਸਮੁੱਚੇ ਸਿੱਖ ਗੁਰਧਾਮਾਂ ਦੀ ਯਾਤਰਾ ਮੁੜ ਬਹਾਲ ਕਰਨ ਦਾ ਮੁੱਦਾ ਉਠਾਇਆ। ਉਨ੍ਹਾਂ ਕਿਹਾ ਕਿ ਸਿੱਖਾਂ ਦੇ ਬਹੁਤ ਸਾਰੇ ਇਤਿਹਾਸਕ ਗੁਰਦੁਆਰੇ ਪਾਕਿਸਤਾਨ ਵਿੱਚ ਹਨ। ਹਰ ਸਾਲ ਲੱਖਾਂ ਦੀ ਗਿਣਤੀ ਵਿੱਚ ਸੰਗਤ ਜਥਿਆਂ ਦੇ ਰੂਪ ਵਿੱਚ ਦੇਸ਼ ਵਿਦੇਸ਼ ਤੋਂ ਇਨ੍ਹਾਂ ਗੁਰਧਾਮਾਂ ਦੀ ਯਾਤਰਾ ਕਰਦੀ ਹੈ। ਹਰ ਸਿੱਖ ਦਾ ਇਹ ਦਿਲੀ ਸ਼ਰਧਾ ਅਤੇ ਇੱਛਾ ਹੁੰਦੀ ਹੈ ਕਿ ਨਵੰਬਰ ਵਿੱਚ ਆਉਣ ਵਾਲਾ ਸ੍ਰੀ GuruNanakDevJi ਦਾ ਪਾਵਨ ParkashPurab NankanaSahib ਵਿੱਚ ਜਾ ਕੇ ਮਨਾਵੇ। ਇਸ ਸਮੇਂ ਹਰ ਸਿੱਖ ਦਾ ਦਿਲ ਰੋ ਰਿਹਾ ਹੈ ਕਿ ਉਹਨਾਂ ਨੂੰ ਕਰਤਾਰਪੁਰ ਸਾਹਿਬ ਕੋਰੀਡੋਰ ਬੰਦ ਰੱਖ ਕੇ ਅਤੇ ਪਾਕਿਸਤਾਨ ਜਾਣ ਵਾਲੇ ਨਵੰਬਰ ਜਥੇ ਨੂੰ ਰੋਕਣ ਵਾਲੀ ਐਡਵਾਈਜ਼ਰੀ ਜਾਰੀ ਕਰਕੇ ਉਹਨਾਂ ਦਾ ਪਵਿੱਤਰ ਸੁਪਨਾ ਤੋੜਿਆ ਜਾ ਰਿਹਾ ਹੈ। ਸਰਦਾਰ ਰੰਧਾਵਾ ਨੇ ਕਿਹਾ ਕਿ ਕਰਤਾਰਪੁਰ ਸਾਹਿਬ ਮੇਰੇ ਹਲਕੇ ਦੀ ਹੱਦ ਉੱਤੇ ਗੁਰੂ ਸਾਹਿਬ ਦਾ ਉਹ ਪਾਵਨ ਦਰ ਹੈ, ਜਿਸ ਦੇ ਖੁੱਲ੍ਹਣ ਤੇ ਸਾਡੇ ਪਿੰਡ ਦੇ ਬਜ਼ੁਰਗਾਂ ਨੇ ਅੱਖਾਂ 'ਚ ਹੰਝੂ ਭਰ ਕੇ ਸ਼ੁਕਰਾਨੇ ਕੀਤੇ ਸਨ। ਅੱਜ ਉਸ ਦਰ ਕੋਲੋਂ ਦੂਰ ਹੋ ਕੇ ਇਹਨਾਂ ਲੋਕਾਂ ਦੀ ਵਿਆਕੁਲਤਾ ਦੇਖੀ ਨਹੀਂ ਜਾਂਦੀ। ਉਹਨਾਂ ਕਿਹਾ ਕਿ ਦੇਸ਼ ਦੀਆਂ ਸਰਹੱਦਾਂ ਉੱਤੇ ਸਿੱਖ ਕੌਮ ਅੱਗੇ ਹੋ ਕੇ ਰੱਖਿਆ ਕਰਦੀ ਹੈ। ਅਸੀਂ ਸਿੱਖ ਅਮਨ ਪਸੰਦ ਅਤੇ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹਾਂ। ਜਿਵੇਂ ਦੂਜੇ ਧਰਮਾਂ ਦੇ ਲੋਕਾਂ ਨੂੰ ਉਹਨਾਂ ਦੇ ਧਾਰਮਿਕ ਸਥਾਨਾਂ ਉੱਤੇ ਜਾਣ ਦੀ ਮਨਾਹੀ ਨਹੀਂ ਹੈ, ਇਸੇ ਪ੍ਰਕਾਰ ਸਿੱਖ ਜਥਿਆਂ ਦੀ ਪਾਕਿਸਤਾਨ ਵਿਚਲੇ ਗੁਰਧਾਮਾਂ ਦੀ ਯਾਤਰਾ ਵੀ ਮੁੜ ਬਹਾਲ ਕੀਤੀ ਜਾਵੇ। ਉਹਨਾਂ ਕਿਹਾ ਕਿ ਉਹ ਇਸ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਲੈ ਕੇ ਵੀ ਗ੍ਰਹਿ ਮੰਤਰੀ ਅਤੇ ਪ੍ਰਧਾਨ ਮੰਤਰੀ ਨੂੰ ਮਿਲਣ ਨੂੰ ਤਿਆਰ ਹਨ। ਉਹਨਾਂ ਕਿਹਾ ਕਿ GuruNanakDevJi ਦੇ ParkashPurab ਲਈ ਜਾਣ ਵਾਲੀਆਂ ਸੰਗਤਾਂ ਦੀ ਸ਼ਰਧਾ ਭਾਵਨਾ ਦੀ ਕਦਰ ਕਰਦੇ ਹੋਏ ਯਾਤਰੀਆਂ ਦੀ ਇਮੀਗ੍ਰੇਸ਼ਨ ਸੰਬੰਧੀ ਕਾਰਵਾਈ ਵਿੱਚ ਤੇਜ਼ੀ ਲਿਆ ਕੇ ਹਫ਼ਤੇ ਦੇ ਅੰਦਰ ਅੰਦਰ Ministry of External Affairs, Ministry of Home Affairs, Punjab ਸਰਕਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਿੱਖ ਸੰਸਥਾਵਾਂ ਦੀ ਸਾਂਝੀ ਮੀਟਿੰਗ ਬੁਲਾਈ ਜਾਵੇ।
ਜਿਹੜੇ ਆਪਣੇ ਕੋਰੀਡੋਰ ਗੁਰਪੁਰਬ ਤੇ ਜਾ ਰਹੀ ਸੰਗਤ, ਉਹਨਾਂ ਨੂੰ ਜਿਹੜੀ ਹੈ ਕੇਂਦਰ ਸਰਕਾਰ ਵੱਲੋਂ ਰੋਕ ਲਗਾਤੀ ਹੈ।
ਨਹੀਂ, ਉਹ ਤੇ ਪਾਕਿਸਤਾਨ 'ਚ ਸਾਰੇ ਗੁਰਦੁਆਰੇ ਚਲਾ ਦੇ।
ਪਰ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੋ ਰਿਹਾ।
ਦੇਖੋ, ਗੱਲ ਸੁਣ, ਜਿਹੜੀ ਇੱਕ ਚੀਜ਼ ਹੈ ਕਿ ਕ੍ਰਿਕਟ ਦਾ ਮੈਚ ਖਿਡਾਉਣਾ ਔਰ ਧਾਰਮਿਕ ਸਥਾਨਾਂ ਤੇ ਰੋਕ ਲਾਉਣੀ, ਇਹ ਬੀਜੇਪੀ ਦੀ ਮਾਨਸਿਕਤਾ ਦਾ ਪ੍ਰਗਟਾਵਾ ਹੋ ਗਿਆ। ਸਾਡੇ ਕਰਤਾਰਪੁਰ ਸਾਹਿਬ ਜਿਹੜਾ ਕੋਰੀਡੋਰ ਬਣਿਆ, ਉੱਥੇ ਪੰਜ ਸੌ ਬੰਦੇ ਦੀ ਰੋਜ਼ ਦੀ ਪਰਮਿਸ਼ਨ ਮਿਲਦੀ ਹੈ, ਉਹ ਪਰਮਿਸ਼ਨ ਮਿਲਣੀ ਚਾਹੀਦੀ ਹੈ। ਔਰ ਜਿਹੜੇ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਨੇ, ਉਹਨਾਂ ਦਾ ਸਿੱਧਾ ਰੂਪ ਚ ਤੇ ਉਹਨੂੰ ਖੋਲ੍ਹਣਾ ਚਾਹੀਦਾ। ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਕੁੜੱਤਣ ਹੋਰ ਵਧੇਗੀ ਜੇ ਮੈਚ ਹੋ ਸਕਦਾ ਹੈ, ਪਾਕਿਸਤਾਨ ਵਾਲੇ ਹਿੰਦੁਸਤਾਨ ਦੇ ਉੱਤੇ ਪ੍ਰੋਕਸੀ ਵਾਰ ਲੜ ਰਹੇ ਨੇ, ਪ੍ਰਧਾਨ ਮੰਤਰੀ ਜੀ ਕਹਿੰਦੇ ਮੈਂ ਪਾਣੀ ਬੰਦ ਕਰ ਦਿਆਂਗਾ, ਤੇ AmitShah ਜੀ ਦੇ ਬੇਟੇ ਉਸ ਚੇਅਰਮੈਨ ਨੇ ਕ੍ਰਿਕਟ ਬੋਰਡ ਦੇ, ਉਹ ਉੱਥੇ ਮੈਚ ਕਰ ਰਹੇ। ਇਹਦੇ ਤੇ ਪਹਿਲਾਂ ਸਪਸ਼ਟ ਬੀਜੇਪੀ ਆਪਣੇ ਆਪ ਨੂੰ ਕਰ ਦੇਵੇ। ਕੋਈ ਵੀ ਹਿੰਦੁਸਤਾਨੀ ਕ੍ਰਿਕਟ ਦਾ ਮੈਚ ਵੇਖਣ ਨੂੰ ਤਿਆਰ ਨਹੀਂ। ਮੇਰਾ ਖਿਆਲ ਹੈ ਕਿ ਲੋਕ ਉਸ ਦਿਨ ਟੀਵੀ ਔਨ ਵੀ ਨਹੀਂ ਕਰਨਗੇ।
ਪਰ ਧਾਰਮਿਕ ਸਥਾਨ ਦੀ ਰੋਕ ਲਗਾ ਦਿੱਤੀ ਕੇਂਦਰ ਸਰਕਾਰ ਵੱਲੋਂ ਇੱਕ ਤਾਂ ਸਿੱਖ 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 ਧਰਮ ਦਾ ਇੱਕ ਪਵਿੱਤਰ ਸਥਾਨ।
ਮੈਂ ਇਹੀ ਤੁਹਾਨੂੰ ਮੈਂ ਸਟਾਰਟਿੰਗ ਤੋਂ ਹੀ ਜਵਾਬ ਦਿੱਤਾ। ਮੈਂ ਇਹੋ ਕਿਹਾ ਨਾ ਕਿ ਧਾਰਮਿਕ ਸਥਾਨ ਕਰਤਾਰਪੁਰ ਸਾਹਿਬ ਦੀ ਰੋਕ ਅੱਜ ਨਹੀਂ ਲੱਗੀ, ਆਪਰੇਸ਼ਨ ਸਿੰਦੂਰ ਤੋਂ ਬਾਅਦ ਉਹਨੂੰ ਖੋਲ੍ਹਿਆ ਨਹੀਂ ਗਿਆ। ਜੇ ਬਾਕੀ ਸਾਰੇ ਚੀਜ਼ਾਂ ਖੁੱਲ ਸਕਦੀਆਂ ਨੇ, ਕਿਉਂ ਨਹੀਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਾਡੀ ਆਸਥਾ ਗੁਰੂ ਨਾਨਕ ਸਾਹਿਬ ਦੇ ਬਾਰੇ, ਉਹਦੇ ਤੇ ਕਿਉਂ ਨਹੀਂ ਉਹਨਾਂ ਨੇ ਅਜੇ ਤੱਕ ਉਹਨੂੰ ਖੋਲ੍ਹਿਆ?